ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਜੀ।
ਆਰਐਸਐਸ ਜਦੋਂ ਦੀ ਹੋਂਦ ਚ ਆਈ ਹੈ, ਉਹਨਾਂ ਦਾ ਇੱਕੋ ਹੀ ਕਹਿਣਾ ਹੈ ਕਿ ਸਿੱਖ ਵੀ ਹਿੰਦੂਆਂ ਦਾ ਹੀ ਹਿੱਸਾ ਹਨ। ਭਾਵੇਂ ਉਹ ਸੁਦਰਸ਼ਨ ਹੋਵੇ ਤੇ ਭਾਵੇਂ ਹੁਣੇ ਮੋਹਨ ਭਾਗਵਤ ਨੇ ਵੀ ਇਹੀ ਗੱਲ ਕਹੀ ਕਿ ਹਿੰਦੁਸਤਾਨ 'ਚ ਰਹਿਣ ਵਾਲਾ ਹਰ ਇੱਕ ਨਾਗਰਿਕ ਹਿੰਦੂ ਹੈ, ਤੇ ਉਹ ਖਾਸ ਕਰਕੇ ਸਿੱਖਾਂ ਬਾਰੇ ਬੜਾ ਕਹਿੰਦੇ ਆ ਕਿ ਸਿੱਖ ਵੀ ਹਿੰਦੂਆਂ ਦਾ ਹੀ ਹਿੱਸਾ ਹਨ। ਤੁਹਾਡਾ ਇਸ ਬਾਰੇ ਕੀ ਖਿਆਲ ਹੈ?
ਇੱਕ ਲਫ਼ਜ਼ ਮੈਂ ਥੋੜ੍ਹੀ ਜਿਹਾ ਕਰੈਕਟ ਕਰ ਦਿਆਂ। ਆਰਐਸਐਸ ਜਦੋਂ ਦੀ ਹੋਂਦ ਵਿੱਚ ਆਈ ਹੈ, ਇਹ ਮਸਲਾ ਨਹੀਂ। ਆਰਐਸਐਸ ਤਾਂ ਬਹੁਤ ਬਾਅਦ ਵਿੱਚ ਹੋਂਦ ਵਿੱਚ ਆਈ ਹੈ, ਉਹਨਾਂ ਦੀ ਇੱਕ ਮੁੱਖ ਮੂਲ ਸੰਸਥਾ ਦਾ ਨਾਮ ਹੈ। ਮਸਲਨ ਜਦੋਂ ਦੀ ਗੁਰੂ ਨਾਨਕ ਦਾ ਸਿਧਾਂਤ, ਰੱਬੀ ਸਿਧਾਂਤ ਹੋਂਦ ਵਿੱਚ ਆਇਆ ਤੇ ਪ੍ਰਗਟ ਹੋਇਆ ਇਹਨਾਂ ਦੇ ਸਾਹਮਣੇ, ਹਿੰਦੂਇਜ਼ਮ ਦੇ, ਬ੍ਰਾਹਮਣਿਜ਼ਮ ਦੇ, ਉਦੋਂ ਤੋਂ ਹੀ ਉਹਨਾਂ ਨੇ ਸਾਨੂੰ ਅਸੈਪਟ ਨਹੀਂ ਕੀਤਾ, ਪ੍ਰਵਾਨ ਨਹੀਂ ਕੀਤਾ, ਕਿਉਂਕਿ ਉਹਨਾਂ ਨੇ ਸਾਰੀ ਆਪਣੀ ਉੱਮਤ ਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ ਸੀ ਧਾਰਮਿਕ ਤੌਰ ਤੇ। ਗੁਰੂ ਨਾਨਕ ਨੇ ਆ ਕੇ ਪਹਿਲਾ ਆਤਮਿਕ ਆਜ਼ਾਦੀ ਜਾਂ ਧਾਰਮਿਕ ਆਜ਼ਾਦੀ ਦਾ ਨਾਅਰਾ ਲਾਇਆ ਔਰ ਖਾਸ ਕਰਕੇ ਇਸ ਇਨਕਲਾਬੀ ਮੂਵਮੈਂਟ ਨੂੰ ਸ਼ੁਰੂ ਕੀਤਾ ਕਿ ਅਸੀਂ ਧਰਮ ਨਾਮ ਥੱਲੇ ਜਿਹੜੀ ਕਿਸੇ ਵੀ ਅਨਿਆਏ ਜਾਂ ਗੁਲਾਮੀ ਦਾ ਜੀਵਨ ਨਹੀਂ, ਧਰਮ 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 ਤਾਂ ਹੈ ਹੀ ਆਤਮਿਕ ਆਜ਼ਾਦੀ। ਤਾਂ ਉਦੋਂ ਤੋਂ ਹੀ ਇਹਨਾਂ ਨੇ ਸਾਡੇ ਤੇ ਹਮਲੇ ਸ਼ੁਰੂ ਕੀਤੇ, ਦੇਹਧਾਰੀ ਦੇ ਰੂਪ ਵਿੱਚ ਵੀ। ਗੁਰੂ ਨਾਨਕ ਦੇ ਸਾਹਮਣੇ ਹਮੇਸ਼ਾ ਇਹ ਚੈਲੰਜ ਬਣਾਈ ਰੱਖਿਆ ਇਹਨਾਂ, ਭਾਵੇਂ ਸ੍ਰੀ ਚੰਦ ਨੂੰ, ਭਾਵੇਂ ਪ੍ਰਿਥੀ ਚੰਦ ਨੂੰ, ਇਹ ਮਸਲੇ ਆਉਂਦੇ ਰਹੇ, ਮੈਂ ਵਿਸਥਾਰ ਵਿੱਚ ਨਾ ਜਾਵਾਂ। ਆਰਐਸਐਸ ਤਾਂ ਬਾਅਦ ਵਿੱਚ ਇੱਕ ਇਹਨਾਂ ਦੀ ਜਮਾਤ ਬਣੀ, ਜਦੋਂ ਇਹਨਾਂ ਦੇ ਆਪਣੇ ਪੈਰ ਲੱਗੇ ਹੋਏ ਸਨ ਤੇ ਇਹਨਾਂ ਨੇ ਉਹ ਜਮਾਤ ਖੜ੍ਹੀ ਕੀਤੀ ਤੇ ਉਹ ਇਸ ਭੁਲੇਖੇ ਨਾਲ ਦੁਨੀਆ ਨੂੰ ਨਾ ਅੱਧ ਕਹਿ ਕੇ ਵੀ ਅਸੀਂ ਤਾਂ ਰਾਸ਼ਟਰੀ ਸਵੈਮ ਸੇਵਕ ਹਾਂ, ਰਾਸ਼ਟਰ ਦਾ ਨਾਮ ਲਓ, ਤੇ ਰਾਸ਼ਟਰ ਤਾਂ ਤੁਹਾਡਾ ਰਿਹਾ ਹੀ ਨਹੀਂ, ਅੱਜ ਵੰਡਿਆ ਗਿਆ ਤਿੰਨ ਥਾਵਾਂ ਤੇ, ਚਾਰ ਥਾਵਾਂ ਤੇ। ਕਦੀ ਤੁਸੀਂ ਪੁਰਾਤਨ ਇਤਿਹਾਸ ਵੇਖੋ ਤਾਂ ਰਾਸ਼ਟਰ ਅੱਜ ਜਿਹਨੂੰ ਤੁਸੀਂ ਹਿੰਦੁਸਤਾਨ ਆਖਦੇ ਹੋ, ਜਿਹਨੂੰ ਭਾਰਤ ਆਖਦੇ ਹੋ, ਉਹ ਚੌਥਾ ਹਿੱਸਾ ਵੀ ਨਹੀਂ। ਪਰ ਚਲੋ, ਇਹਨਾਂ ਨੇ ਉਸ ਨਾਮ ਥੱਲੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਰਾਸ਼ਟਰੀ ਸਵੈਮ ਸੇਵਕ ਦੇ ਨਾਮ ਥੱਲੇ ਆਰਐਸਐਸ ਦਾ ਇੱਕ ਵਿੰਗ ਤਗੜਾ ਸ਼ੁਰੂ ਕੀਤਾ। ਉਹਨਾਂ ਦੇ ਰਾਹੀਂ ਇਹ ਬਾਕੀ ਵਿਚਾਰਧਾਰਾ ਤੇ ਬਾਕੀ ਸਿਧਾਂਤਾਂ ਤੇ ਲੋਕਾਂ ਦੇ, ਭਾਵੇਂ ਉਹ ਇਸਲਾਮ ਵਾਲੇ ਸਨ, ਭਾਵੇਂ ਈਸਾਈਅਤ ਸਨ, ਭਾਵੇਂ ਮੁੱਖ ਰੂਪ ਵਿੱਚ ਸਿੱਖਾਂ ਕੋਲ, ਜਿਨ੍ਹਾਂ ਦੇ ਸਿਧਾਂਤ ਕੋਲੋਂ ਇਹਨਾਂ ਨੂੰ ਜ਼ਿਆਦਾ ਖਤਰਾ ਸੀ, ਇਹ ਇੱਕ ਮਜ਼ਬੂਤ ਗੁਰੂ ਨਾਨਕ ਦਾ ਬਖਸ਼ਿਆ ਹੋਇਆ ਸਿਧਾਂਤ ਸੀ, ਜਿਹੜਾ ਹਿੰਦੂ ਬ੍ਰਾਹਮਣਿਜ਼ਮ ਦੇ ਉਸ ਸਿਧਾਂਤ ਨੂੰ ਬੜੀ ਵੱਡੀ ਚੋਟ ਕਰਦਾ ਸੀ।
ਇਹਨਾਂ ਨੇ ਉਹਦਾ ਵਿਰੋਧ ਸ਼ੁਰੂ ਕੀਤਾ ਇਹ ਆਰਐਸਐਸ ਦੇ ਰਾਹੀਂ। ਮੈਂ ਵਿਸਥਾਰ ਵਿੱਚ ਨਾ ਜਾਵਾਂ ਤਾਂ ਦਰਸ਼ਨ ਸੁਦਰਸ਼ਨ ਆਰਐਸਐਸ ਦਾ ਮੁਖੀ ਜਿਹੜਾ ਇਸ ਤੋਂ ਹੁਣ ਮੋਹਨ ਭਾਗਵਤ ਦਾ ਨਾਮ ਆਇਆ ਹੈ, ਉਹਨੇ ਵੀ ਉਹੀ ਲਫ਼ਜ਼ ਵਰਤੇ ਨੇ ਬਾਰ-ਬਾਰ, ਸਿੱਖ ਹਿੰਦੂ ਹੀ ਹੈ, ਸਾਡੇ ਬਿਨਾਂ ਇਹਨਾਂ ਦੀ ਹੋਂਦ ਕੋਈ ਨਹੀਂ। ਕਦੀ ਅੱਜ ਤੋਂ ਕੁਝ ਵਰ੍ਹੇ ਪਹਿਲਾਂ ਮੈਂ ਉਦੋਂ ਇੰਡੀਆ ਸਾਂ, ਜਦੋਂ ਸੁਦਰਸ਼ਨ ਜਿਹੜਾ ਹੈ ਉਹ ਹੈ ਸੀ ਆਰਐਸਐਸ ਦਾ ਮੁਖੀ, ਮੋਹਨ ਭਾਗਵਤ ਦੀ ਥਾਂ ਉਸ ਉਹਨੇ ਇੱਕ ਬਿਆਨ ਦਿੱਤਾ ਬੜਾ ਜ਼ਹਿਰੀਲਾ ਅੰਮ੍ਰਿਤਸਰ ਆ ਕੇ, ਕਿ ਉਹਦੇ ਵਿੱਚ ਉਹਨੇ ਬਹੁਤ ਸਾਰੇ ਐਸੇ ਜੇ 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 ਹੁਣ ਮੋਹਨ ਭਾਗਵਤ ਕਹਿ ਰਿਹਾ ਹੈ, ਇਸ ਤੋਂ ਵੀ ਜ਼ਹਿਰੀਲੇ, ਖਾਸ ਕਰਕੇ ਸਾਡੇ ਮੁੱਖ ਜਿਹੜੇ ਮੰਤਵ ਸਨ ਉਹਨਾਂ ਤੇ ਚੋਟ ਕਰਨ ਵਾਲੇ।
ਜੀ।
ਮਸਲਨ ਉਹਨਾਂ ਨੇ ਉਹਨੇ ਕਿਹਾ ਜੀ ਸਿੱਖ ਜਿਹੜਾ ਹੈ ਉਹ ਜਿਹੜਾ ਜਿਸ ਕਿਸੇ ਨੇ ਵੀ ਹਿੰਦੁਸਤਾਨ ਰਹਿਣਾ, ਉਹਨੂੰ ਹਿੰਦੂ ਪੱਧਤੀ ਪੱਧਤੀ ਜਿਹੜੀ ਹੈ, ਜੀਵਨ ਸ਼ੈਲੀ, ਉਹ ਪ੍ਰਵਾਨ ਕਰਨੀ ਪਏਗੀ। ਉੱਥੇ ਉਹਨੇ ਇਹ ਵੀ ਲਫ਼ਜ਼ ਵਰਤੇ ਕਿ ਹਿੰਦੂ ਜੀਵਨ ਸ਼ੈਲੀ ਸਭ ਤੋਂ ਜ਼ਿਆਦਾ ਮਨੁੱਖਤਾ ਲਈ ਸੁਰੱਖਿਅਤ ਹੈ, ਹਿੰਦੂ ਜੀਵਨ ਪੱਧਤ ਸੇ ਧਾਰਨ ਕਰਨਾ ਹੀ ਧਰਮ ਹੈ। ਉਸ ਤੋਂ ਬਾਅਦ ਉਹਨੇ ਇਹ ਵੀ ਲਫ਼ਜ਼ ਲਫ਼ਜ਼ ਵਰਤੇ ਕਿ ਸਿੱਖ ਤਾਂ ਕੋਈ ਨਾਮ ਵੱਖਰਾ ਹੈ ਹੀ ਨਹੀਂ ਸੀ, ਸਿੱਖ ਤੇ ਹਿੰਦੂ ਇਕੱਠੇ ਹੀ ਨੇ। ਉਹਨੇ ਇੱਕ ਹੋਰ ਕਿਸਮ ਦੀ ਥਿਊਰੀ ਲੋਕਾਂ ਦੇ ਇੱਕ ਨਵੀਂ ਰੱਖੀ ਕਿ ਅਠਾਰ੍ਹਵੀਂ ਸਦੀ ਵਿੱਚ ਜਦੋਂ ਜਨਗਣਨਾ ਹੋਈ, ਭਾਵ ਹਿੰਦੁਸਤਾਨ ਦੀ ਮਰਦਮਸ਼ੁਮਾਰੀ ਹੋਈ ਗੋਰਿਆਂ ਦੇ, ਅੰਗਰੇਜ਼ਾਂ ਦੇ ਟਾਈਮ ਤੇ, ਤਾਂ ਉਸ ਸਮੇਂ ਹੋਇਆ ਕੀ ਕਿ ਜਿੰਨੇ ਹਿੰਦੂ ਔਰ ਸਿੱਖ ਸਨ, ਇੱਕ, ਕਿਉਂਕਿ ਅਸੀਂ ਇੱਕੋ ਸਾਂ, ਇਕੱਠੇ ਸਾਂ, ਤੇ ਸਭ ਨੇ ਆਖਿਆ ਵੀ ਅਸੀਂ ਵੱਖ-ਵੱਖ ਨਹੀਂ, ਹਿੰਦੂ ਸਿੱਖ ਹੈ, ਸਿੱਖ ਹਿੰਦੂ, ਵੱਖਰੇ ਨਹੀਂ। ਪਰ ਇਹ ਗੱਲ ਅੰਗਰੇਜ਼ਾਂ ਨੂੰ ਚੰਗੀ ਨਾ ਲੱਗੀ। ਉਹ ਨਹੀਂ ਸਨ ਚਾਹੁੰਦੇ, ਉਹ ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਮੁਤਾਬਕ ਸਾਨੂੰ ਵੱਖ-ਵੱਖ ਕਰਨਾ ਚਾਹੁੰਦੇ ਸਨ। ਉਹਨਾਂ ਆਖਿਆ ਤੁਹਾਨੂੰ ਇੱਕ ਚੋਣ ਕਰਨੀ ਪਏਗੀ, ਸਿੱਖ ਹੋ ਜਾਂ ਹਿੰਦੂ। ਪਰ ਸਾਡੇ ਵਿੱਚੋਂ ਕੋਈ ਵੀ ਵੱਖ ਹੋਣ ਲਈ ਇੱਕ ਦੂਜੇ ਨਾਲੋਂ ਤਿਆਰ ਨਹੀਂ ਸੀ। ਦੋਵਾਂ ਨੇ ਇਸ ਗੱਲ ਤੋਂ ਜਵਾਬ ਦੇ ਦਿੱਤਾ। ਤਾਂ ਉਸ ਵੇਲੇ ਗੋਰਿਆਂ ਨੇ ਸਾਜ਼ਿਸ਼ ਕਰਕੇ ਜਿਨ੍ਹਾਂ ਹਿੰਦੂਆਂ ਨੇ ਕੇਸ ਰੱਖੇ ਹੋਏ ਸਨ, ਉਹਨਾਂ ਨੂੰ ਸਿੱਖ ਨਾਮ ਦੇ ਦਿੱਤਾ। ਇਹਦਾ ਮਤਲਬ ਸਿੱਖ ਜਿਹੜਾ ਨਾਮ ਅੰਗਰੇਜ਼ਾਂ ਨੇ ਦਿੱਤਾ, ਜਿਨ੍ਹਾਂ ਨੇ ਕੇਸ ਰੱਖੇ ਹੋਏ ਸਨ। ਉਸ ਤੋਂ ਬਾਅਦ ਉਹ ਇਹ ਵੀ ਕਹਿੰਦਾ ਹੈ ਕਿ दसम ग्रंथ के बारे में कई प्रकार के भ्रम पैदा किए जा रहे हैं। आरएसएस दसम ग्रंथ के बारे में क्या राय रखता है? कहता है दसम ग्रंथ पूरा सत ग्रंथ है। इस तक इसका पाठ तख्त श्री हजूर साहिब व तख्त श्री पटना साहिब में होता है। वहां इस ग्रंथ की आरती उतारी जाती है। देश विरोधी व अलगवादी ताकतों के मार, मार्ग में दशम ग्रंथ सबसे बड़ी रुकावट है। यह अलगवादी ताकतों गुरु ग्रंथ साहब को भी बदल कर रख दे, लेकिन उनका वश नहीं चलता। गुरुओं द्वारा रखते ग्रंथ में दर्द वाणी के आम लोगों से अलग करने को षड्यंत्र रचा जा रहा है, इसलिए साजिश समझ इसलिए साजिश समझना चाहिए। ਭਾਵ ਦਸਮ ਗ੍ਰੰਥ ਦੀ ਪ੍ਰੋੜਤਾ ਵਿੱਚ ਵੀ ਇੱਥੋਂ ਸਾਬਤ ਹੁੰਦਾ ਹੈ ਕਿ ਦਸਮ ਗ੍ਰੰਥ ਸਾਹਿਬ, ਬਲਕਿ ਸਾਨੂੰ ਇਸ ਨਜ਼ਰੀਏ ਤੋਂ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਸੁਦਰਸ਼ਨ ਆਰਐਸਐਸ ਦਾ ਇਹ ਬਿਆਨ ਜਿਹੜਾ ਹੈ, ਇਹ ਸਾਬਤ ਕਰਦਾ ਹੈ ਕਿ ਦਸਮ ਗ੍ਰੰਥ ਸਾਡੇ ਵਿੱਚ ਵਾੜਨ ਦੀ ਕੋਸ਼ਿਸ਼ ਕੌਣ ਕਰ ਰਿਹਾ, ਉਹਨਾਂ ਨੂੰ ਕਿਉਂ ਪਾਉਂਦਾ ਹੈ, ਉਹ ਇਸ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਨੇ, ਦਸਮ ਗ੍ਰੰਥ ਸਾਡੇ ਵਿੱਚ ਕਿਵੇਂ ਪ੍ਰਵੇਸ਼ ਕੀਤਾ ਉਹਨਾਂ ਨੇ, ਇਸ ਸੁਦਰਸ਼ਨ ਦੇ ਬਿਆਨ ਤੋਂ ਸਾਬਤ ਹੋ ਜਾਂਦਾ ਹੈ। ਨਾਨਕਸ਼ਾਹੀ ਕੈਲੰਡਰ ਬਾਰੇ ਉਹਨੇ ਇੰਨੇ ਸਖਤ ਲਫ਼ਜ਼ ਵਰਤੇ ਨੇ कि यह सिखों को सोचना है कि उन्हें अपने त्योहार हिंदुओं के साथ मनाना है कि नहीं। लोगों को एक राज तक सीमित रखने की साजिश रची जा रही है। ਇਹਦਾ ਮਤਲਬ ਇੱਕ ਧਮਕੀ ਹੈ ਵੀ ਜੇ ਸਿੱਖ ਸਾਡੇ ਨਾਲ ਮਿਲ ਕੇ ਨਾਨਕਸ਼ਾਹੀ ਕੈਲੰਡਰ ਤੋਂ ਪਹਿਲਾਂ ਜਿਵੇਂ ਬਿਕਰਮੀ ਇਹਨਾਂ ਦਾ ਕੈਲੰਡਰ ਹੈ, ਜੇ ਸਾਡੇ ਤੋਂ ਵੱਖਰੇ ਇਹ ਆਪਣੇ ਗੁਰਪੁਰਬ ਦਾ ਤਿਉਹਾਰ ਮਨਾਉਣਗੇ ਤਾਂ ਇਹ ਬਾਹਰਲਿਆਂ ਸਟੇਟਾਂ ਵਿੱਚ ਕਿਵੇਂ ਰਹਿ ਸਕਣਗੇ? ਸਿਰਫ ਇੱਕ ਸਟੇਟ ਵਿੱਚ ਕੈਦ ਹੋ ਕੇ ਰਹਿ ਜਾਣਗੇ। ਇੱਕ ਤਰ੍ਹਾਂ ਦਾ ਇੱਕ ਤਰ੍ਹਾਂ ਦੀ ਧਮਕੀ ਹੈ ਕਿ ਤੁਸੀਂ ਬਾਹਰਲੀਆਂ ਸਟੇਟਾਂ 'ਚ ਨਹੀਂ ਰਹਿ ਸਕਦੇ।
ਹੂੰ ਹੂੰ ਬਿਲਕੁਲ।
ਤੋ ਇਸ ਤਰ੍ਹਾਂ ਦੇ ਬਹੁਤ ਜ਼ਹਿਰੀਲਾ ਬਿਆਨ ਉਸਨੇ ਦਿੱਤਾ, ਬਹੁਤ ਜ਼ਹਿਰੀਲਾ ਬਿਆਨ ਦਿੱਤਾ। ਲੇਕਿਨ ਹੋਇਆ ਕਿ ਜੇ ਇਸ ਦੇ ਨਾਲ ਦੁਖੀ ਤਾਂ ਸਾਰੇ ਹੋਏ, ਪਰ ਕਿਸੇ ਦੀ ਹਿੰਮਤ ਨਾ ਪਈ ਉਸ ਨੂੰ ਇਸ ਗੱਲ ਦਾ ਜਵਾਬ ਦੇਣ ਦੀ।
ਹੂੰ
ਆਪਣਾ ਪਰਮਜੀਤ ਸਿੰਘ ਸਰਨਾ ਉਦੋਂ ਦਿੱਲੀ ਕਮੇਟੀ ਦਾ ਪ੍ਰਧਾਨ ਸੀ। ਮੈਂ ਕੁਦਰਤੀ ਲੁਧਿਆਣੇ ਠਹਿਰਿਆ ਹੋਇਆ ਸੀ। ਉਹਦਾ ਮੈਨੂੰ ਫੋਨ ਆਇਆ ਦਿੱਲੀ ਤੋਂ ਕਿ ਸਿੰਘ ਸਾਹਿਬ, ਇਸ ਤਰ੍ਹਾਂ ਕਰਕੇ ਉਹਨੇ ਕੀਤਾ ਹੈ, ਸੁਦਰਸ਼ਨ ਨੇ ਬਿਆਨ ਦਿੱਤਾ ਹੈ, ਬੜਾ ਜ਼ਹਿਰੀਲਾ ਹੈ, ਉਹਨੂੰ ਜਵਾਬ ਦੇਣਾ ਬਣਦਾ ਹੈ, ਨਹੀਂ ਤਾਂ ਇਹ ਲੋਕਾਂ ਤੇ, ਸੰਗਤਾਂ ਤੇ ਜਾਂ ਸਿੱਖ ਸੰਗਤਾਂ 'ਚ ਵੀ ਬੜਾ ਗਲਤ ਪ੍ਰਭਾਵ ਜਾਏਗਾ।
ਇਹ ਕਦੋਂ ਕੁ ਦੀ ਗੱਲ ਹੈ ਜੀ?
ਇਹ ਲਗਭਗ ਮੇਰੇ ਖਿਆਲ 'ਚ ਉਦੋਂ ਵੇਦਾਂਤੀ ਸਾਹਿਬ ਹੈਗੇ ਸਨ, ਜੋਗਿੰਦਰ ਸਿੰਘ ਵੇਦਾਂਤੀ ਅਕਾਲ ਤਖਤ ਦੇ ਜਥੇਦਾਰ, ਤੇ ਉਹਨਾਂ ਦਿਨਾਂ ਦੀ ਗੱਲ ਹੈ, ਮੇਰੇ ਖਿਆਲ ਤਿੰਨ ਚਾਰ ਦੋ ਹਜ਼ਾਰ ਚਾਰ ਪੰਜ ਦੇ ਕਰੀਬ ਦੀ ਗੱਲ ਹੈ।
ਠੀਕ। ਠੀਕ।
ਉਹ ਹਾਂ ਉਹਨਾਂ ਦੇ ਨਾਲ ਦੀ ਗੱਲ ਹੈ। ਖੈਰ, ਮੈਂ ਉੱਥੇ ਸਭ ਮੈਨੂੰ ਕਹਿਣ ਲੱਗੇ ਵੀ ਤੁਸੀਂ ਆਓ। ਸਰਨਾ ਸਾਹਿਬ ਕਹਿਣ ਲੱਗੇ ਵੀ ਸਾਡਾ ਪ੍ਰੋਗਰਾਮ ਚੱਲਦਾ ਹੈ ਇੱਥੇ, ਅੱਧਾ ਘੰਟਾ ਸਾਡਾ ਟਾਈਮ ਹੈ, ਜ਼ੀ ਟੀ ਵੀ ਲਿਆ ਹੋਇਆ, ਤੇ ਉਸ ਨੂੰ ਅਸੀਂ ਇਸ ਵਾਰ ਇਸ ਦੇ ਜਵਾਬ ਵਜੋਂ ਵਰਤਣਾ ਚਾਹੁੰਦੇ ਹਾਂ। ਅਸੀਂ ਸੁਦਰਸ਼ਨ ਨੂੰ ਵੀ ਸੰਪਰਕ ਕੀਤਾ, ਉਹ ਮੰਨ ਗਿਆ, ਤੇ ਉਹ ਵੀ ਉਹਨੂੰ ਵੀ ਲਾਈਨ ਤੇ ਲਿਆ ਜਾਏ ਜਾਂ ਸਟੂਡੀਓ ਲਿਆ ਬੁਲਾਇਆ ਜਾਏਗਾ, ਤੇ ਤੁਸੀਂ ਉਹਦੇ ਨਾਲ ਡਿਸਕਸ਼ਨ ਕਰਕੇ ਸਵਾਲ ਦਾ ਉਹਦੇ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਹੈ, ਤੁਸੀਂ ਆਓ।
ਠੀਕ।
ਮੈਂ ਉਹਨਾਂ ਨੂੰ ਇਹ ਗੱਲ ਕਹੀ, ਸੰਗਤ ਬੈਠੇ ਜਿਉਂਦੇ ਬੈਠੇ ਤੁਸੀਂ ਪੁੱਛ ਸਕਦੇ ਹੋ, ਸੰਗਤ ਦਰਿਆਫਤ ਕਰ ਸਕਦੀ। ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਸਰਨਾ ਸਾਹਿਬ ਵੀ ਮੈਂ ਤਾਂ ਹਾਜ਼ਰ ਹਾਂ, ਇਹਨਾਂ ਗੱਲਾਂ ਦੇ ਜਵਾਬ ਔਰ ਦੇਣਾ ਚਾਹੀਦਾ ਹੈ ਔਰ ਮਜ਼ਬੂਤ ਹੋ ਕੇ ਦੇਣਾ ਚਾਹੀਦਾ, ਪਰ ਉਹ ਜਵਾਬ ਜਿਹੜਾ ਹੈ ਉਹ ਕੌਮੀ ਤੌਰ ਤੇ ਜ਼ਿਆਦਾ ਸ਼ਕਤੀਸ਼ਾਲੀ ਹੋਏਗਾ ਜੇ ਇਹਦੇ 'ਚ ਇਸ ਜਵਾਬ ਦੇਣ ਵੇਲੇ ਅਕਾਲ ਤਖਤ ਦਾ ਮੌਜੂਦਾ ਜਥੇਦਾਰ ਜਿਹੜਾ ਉਹ ਮੇਰੇ ਨਾਲ ਬਹਿ ਜਾਏ, ਬੇਸ਼ੱਕ ਗੱਲ ਨਾ ਕਰੇ ਜਾਂ ਨਹੀਂ ਬੋਲਦਾ ਨਾ, ਪਰ ਮੇਰੇ ਨਾਲ ਬੈਠਾ ਹੋਵੇ, ਉਹ ਇਉਂ ਮਹਿਸੂਸ ਹੋਵੇ ਕਿ ਜਥੇਦਾਰ ਅਕਾਲ ਤਖਤ ਨੇ ਸਾਰੇ ਜਵਾਬ ਦਿੱਤੇ।
ਠੀਕ।
ਕਹਿਣ ਲੱਗੇ ਠੀਕ ਹੈ, ਮੈਂ ਉਹਨਾਂ ਨਾਲ ਗੱਲ ਕਰਦਾ। ਉਹਨਾਂ ਨੇ ਫੋਨ ਤੇ ਅੰਮ੍ਰਿਤਸਰ ਵੇਦਾਂਤੀ ਸਾਹਿਬ ਨਾਲ ਗੱਲ ਕੀਤੀ। ਵੇਦਾਂਤੀ ਸਾਹਿਬ ਨੇ ਜਵਾਬ ਦੇ ਦਿੱਤਾ ਕਿ ਮੈਂ ਇਸ ਤਰ੍ਹਾਂ ਨਹੀਂ ਅਚਾਨਕ ਆ ਸਕਦਾ, ਮੇਰੀ ਤਿਆਰੀ ਨਹੀਂ, ਤਿਆਰੀ ਕਰਕੇ ਜਾਣਾ ਚਾਹੀਦਾ ਇਸ ਤਰ੍ਹਾਂ ਦੇ ਸਵਾਲ ਜਵਾਬ ਕਰਨ ਵਾਸਤੇ। ਮੈਨੂੰ ਫਿਰ ਸਰਨਾ ਸਾਹਿਬ ਦਾ ਫੋਨ ਆਇਆ ਵੀ ਉਹ ਆ ਕਹਿੰਦਾ ਕਿ ਵੀ ਤਿਆਰੀ ਨਹੀਂ, ਮੈਂ ਇਸ ਤਰ੍ਹਾਂ ਨਹੀਂ ਜਾ ਸਕਦਾ। ਮੈਂ ਉਹਨਾਂ ਨੂੰ ਫਿਰ ਬੇਨਤੀ ਕੀਤੀ ਕਿ ਉਹਨਾਂ ਨੂੰ ਕਹੋ ਤਿਆਰੀ ਜੇ ਆਪਾਂ ਨੂੰ ਇਹਨਾਂ ਗੱਲਾਂ ਦੇ ਜਵਾਬ ਦੇਣ ਵਾਸਤੇ ਵੀ, ਸਾਨੂੰ ਆਪਣੀ ਸਿੱਖੀ ਦਾ ਪੱਖ ਪੇਸ਼ ਕਰਨ ਵਾਸਤੇ ਵੀ ਤਿਆਰੀ ਦੀ ਲੋੜ ਹੈ, ਸਾਡੇ ਕੋਲ ਇੰਨੀ ਤਿਆਰੀ ਨਹੀਂ ਤੇ ਫਿਰ ਕੀ ਸਵਾਦ ਆਇਆ। ਪਰ ਚਲੋ ਜੇ ਕੋਈ ਕਰਨੀ ਵੀ ਹੈ ਤੇ ਮੈਂ ਆਖਿਆ ਉਹਨਾਂ ਨੂੰ ਕਹੋ ਵੀ ਤੁਸੀਂ ਅੰਮ੍ਰਿਤਸਰੋਂ ਸ਼ਤਾਬਦੀ ਤੇ ਬੈਠ ਜਾਓ ਤੇ ਮੈਂ ਇੱਥੋਂ ਲੁਧਿਆਣਿਓਂ ਬੈਠ ਜਾਵਾਂਗਾ, ਇੱਥੋਂ ਚਾਰ ਘੰਟੇ ਟਾਈਮ ਮਿਲ ਜਾਏਗਾ ਆਪਾਂ ਨੂੰ ਇੱਕੋ ਇਕੱਠੇ ਬੈਠਣ ਦਾ। ਉਹ ਚਾਰ ਘੰਟੇ ਵਿੱਚ ਜੇ ਕੋਈ ਆਪਾਂ ਸਲਾਹ ਕਰਨੀ ਹੋਈ ਕਰ ਲਵਾਂਗੇ, ਪਰ ਆਪਾਂ ਉਸ ਇਸ ਗੱਲ ਨੂੰ ਹੁਣ ਟਾਲੀਏ ਨਾ, ਜੇ ਸੁਦਰਸ਼ਨ ਮੰਨ ਗਿਆ ਤਾਂ। ਕਹਿਣ ਲੱਗੇ ਠੀਕ ਹੈ। ਇਹਨਾਂ ਨੇ ਉਹਨਾਂ ਗੱਲ ਕੀਤੀ, ਉਹਨਾਂ ਨੇ ਹਾਮੀ ਨਾ ਭਰੀ, ਫਿਰ ਵੀ ਨਾ ਹਾਮੀ ਭਰੀ। ਫਿਰ ਮੈਨੂੰ ਕਹਿਣ ਲੱਗੇ ਵੀ ਤੁਸੀਂ ਆ ਜਾਓ, ਆਪਾਂ ਹੁਣ ਟਾਈਮ ਉਹਦੇ ਕੋਲੋਂ ਲਿਆ। ਮੈਂ ਕਿਹਾ ਮੈਂ ਹਾਜ਼ਰ ਹਾਂ, ਮੈਂ ਆ ਜਾਵਾਂਗਾ। ਮੈਂ ਸਵੇਰ ਸ਼ਤਾਬਦੀ ਲਈ ਤੇ ਗਿਆਰਾਂ ਵਜੇ ਦਿੱਲੀ ਪਹੁੰਚ ਗਿਆ। ਇੱਕ ਡੇਢ ਵਜੇ ਦੇ ਕਰੀਬ ਟਾਈਮ ਹੁੰਦਾ ਇਹਨਾਂ ਦਾ, ਮੇਰੇ ਖਿਆਲ ਗੂੰਜਣ ਕਰਕੇ ਕੋਈ ਪ੍ਰੋਗਰਾਮ ਹੈ ਜਿਹੜਾ ਹਰ ਹਫ਼ਤੇ ਚੱਲਦਾ। ਮੈਂ ਉੱਥੇ ਅਸੀਂ ਮੈਂ ਤੇ ਸਰਨਾ ਸਾਹਿਬ ਅਸੀਂ ਸਟੂਡੀਓ ਤੇ ਪਹੁੰਚ ਗਏ। ਉੱਥੇ ਪਹੁੰਚਣ ਤੱਕ ਜਦੋਂ ਸੁਦਰਸ਼ਨ ਨੂੰ ਪਤਾ ਲੱਗਾ ਵੀ ਉਹ ਆ ਗਏ ਨੇ ਜਵਾਬ ਦੇਣ ਵਾਲੇ, ਉਹ ਇਹਨਾਂ ਨੂੰ ਸਰਨਾ ਸਾਹਿਬ ਨੂੰ ਜਵਾਬ ਦੇ ਗਿਆ ਕਿ ਮੈਂ ਮੇਰੀ ਤਬੀਅਤ ਠੀਕ ਨਹੀਂ, ਮੈਂ ਨਹੀਂ ਆ ਰਿਹਾ।
ਠੀਕ।
ਇਹ ਕਹਿਣ ਲੱਗੇ ਵੀ ਭਾਵੇਂ ਉਹ ਹੁਣ ਜਵਾਬ ਦੇ ਗਿਆ, ਪਰ ਆਪਾਂ ਨੂੰ ਤਾਂ ਇਸ ਇਸ ਗੱਲ ਦਾ ਜਵਾਬ ਦੇਣਾ ਚਾਹੀਦਾ, ਕੋਈ ਬੋਲਣਾ ਚਾਹੀਦਾ। ਮੈਂ ਕਿਹਾ ਠੀਕ ਹੈ। ਉਹ ਫਿਰ ਅਜੇ ਤੱਕ ਉਹ ਵੀਡੀਓ ਟੇਪ ਜਿਹੜੀ ਹੈ ਟੀਵੀ ਦੀ, ਉਹ YouTube ਤੇ ਵੀ ਪਈ ਹੋਈ। ਪਹਿਲਾਂ ਦੋ ਕੁ ਮਿੰਟ ਸਰਨਾ ਸਾਹਿਬ ਬੋਲੇ ਨੇ, ਉਸ ਉਹਨਾਂ ਵਾਕਫੀ ਦਿੱਤੀ ਵੀ ਇਸ ਗੱਲ ਦਾ ਜਵਾਬ ਦੇਣਾ, ਤਾਂ ਉਸ ਤੋਂ ਬਾਅਦ ਪੰਦਰਾਂ ਵੀਹ ਮਿੰਟ ਦਾਸ ਬੋਲਿਆ ਖੁੱਲ੍ਹ ਕੇ, ਜੋ ਸਤਿਗੁਰੂ ਨੇ ਕਰਾਇਆ। ਮੈਂ ਉਹਦੀ ਇਹਨਾਂ ਗੱਲਾਂ ਨੂੰ ਦਿਖਾ ਕੇ ਕਿ ਆ ਦੇਖੋ, ਆਹ ਉਹਦੇ ਸਵਾਲ ਨੇ, ਆਹ ਉਹਦੀ ਉਸ ਟਾਈਮ ਦੀ ਆਈ ਹੋਈ ਬਿਆਨ ਦੀ ਫੋਟੋ ਹੈ, ਅਖਬਾਰਾਂ ਦੀ ਕਟਿੰਗ ਹੈ, ਤੇ ਵੀ ਮੈਂ ਇਹਨਾਂ ਗੱਲਾਂ ਦੇ ਜਵਾਬ ਦੇ ਰਿਹਾ।
ਹੂੰ
ਸੋ ਉੱਥੇ ਖੁੱਲ੍ਹ ਕੇ ਬੋਲਿਆ। ਸੋ ਇਹ ਅੱਜ ਮੋਹਨ ਭਾਗਵਤ ਨੇ ਵੀ ਉਸੇ ਗੱਲ ਨੂੰ ਦੁਹਰਾਇਆ। ਔਰ ਇਹ ਵੀ ਮੈਂ ਤਾਂ ਹੈਰਾਨ ਇਸ ਗੱਲ ਤੇ ਆ ਵੀ ਸਿੱਖ ਅਜੇ ਤੱਕ ਵੀ ਇਹ ਵਿਸ਼ਵਾਸ ਕਿਵੇਂ ਰੱਖਦੇ ਨੇ ਕਿ ਅਸੀਂ ਇਹਨਾਂ ਕੋਲੋਂ ਬਚ ਜਾਵਾਂਗੇ ਜਾਂ ਸਾਡੇ ਤੇ ਹਮਲੇ ਕਰਨੇ ਛੱਡ ਦੇਣਗੇ। ਇਹ ਹਮੇਸ਼ਾ ਤੁਹਾਡੇ ਤੇ ਹੁੰਦੇ ਰਹਿਣਗੇ ਜੇ ਤੁਸੀਂ ਮਜ਼ਬੂਤ ਹੋ ਕੇ ਫੈਸਲਾ ਕੁਨ ਲੜਾਈ ਲੜਨ। ਫੈਸਲਾ ਕੁਨ ਲੜਾਈ ਦਾ ਮਤਲਬ ਇਹ ਨਹੀਂ ਕਿ ਕਿਸੇ ਤਲਵਾਰ ਚੁੱਕਣੀ ਹੈ ਜਾਂ ਕਤਲ ਕਰਨਾ ਹੈ।
ਠੀਕ।
ਫੈਸਲਾ ਕੁਨ ਲੜਾਈ ਹੈ ਵੀ ਤੁਸੀਂ ਕਲੀਅਰ ਧਾਰਮਿਕ ਤੌਰ ਤੇ, ਅਸਥਾਨਾਂ ਤੋਂ, ਜਥੇਬੰਦਕ ਤੌਰ ਤੇ ਕਲੀਅਰ ਕਰੋ। ਜਿਹੜੇ ਕੰਮ ਬ੍ਰਾਹਮਣਿਜ਼ਮ ਨੇ ਸ਼ੁਰੂ ਕੀਤੇ ਨੇ ਉਹ ਆਪਣੇ ਵਿਹੜੇ ਚੋਂ ਕੱਢੋ, ਭਾਵੇਂ ਉਹ ਕਿਸੇ ਸੰਪਰਦਾ ਨਾਲ ਸੰਬੰਧਿਤ ਹੋ ਗਏ ਨੇ, ਭਾਵੇਂ ਕਿਸੇ ਡੇਰੇ ਨਾਲ ਸੰਬੰਧਿਤ ਹੋ ਗਏ ਨੇ। ਜਿਹੜੀਆਂ ਚੀਜ਼ਾਂ ਵੀ ਬ੍ਰਾਹਮਣਿਜ਼ਮ ਨਾਲ ਸੰਬੰਧ ਰੱਖਣ ਵਾਲੀਆਂ ਨੇ, ਜਿਨ੍ਹਾਂ ਦਾ ਸਹਾਰਾ ਲੈ ਕੇ ਉਹ ਸਾਨੂੰ ਕਹਿੰਦੇ ਨੇ ਕਿ ਹਿੰਦੂ ਹੀ ਨੇ, ਭਾਵੇਂ ਉਹ ਬਚਿੱਤਰ ਨਾਟਕ ਹੈ, ਦਸਮ ਦਾ ਸਹਾਰਾ ਹੁੰਦੇ ਦੇਵੀ ਦੇਵਤਿਆਂ ਦੀ ਪੂਜਾ, ਉਹਨਾਂ ਦਾ ਇਤਿਹਾਸ ਹੈ, ਸਾਡਾ ਕੋਈ ਇਤਿਹਾਸ ਨਹੀਂ।
ਹੂੰ
ਹਾਂਜੀ, ਭਾਵੇਂ ਉਹ ਚੀਜ਼ ਹੈ, ਭਾਵੇਂ ਨਾਨਕਸ਼ਾਹੀ ਕੈਲੰਡਰ ਦਾ ਮਸਲਾ ਹੈ, ਉਹ ਚਾਹੁੰਦੇ ਨੇ ਨਾਨਕਸ਼ਾਹੀ, ਇਸ ਦੀ ਬਿਆਨ ਪੜ੍ਹ ਲਓ, ਉਹ ਚਾਹੁੰਦੇ ਨੇ ਨਾਨਕਸ਼ਾਹੀ ਕੈਲੰਡਰ ਕਿਸੇ ਤਰ੍ਹਾਂ ਵੀ ਨਾ ਨਾ ਲਾਗੂ ਹੋਵੇ। ਸਾਡਾ ਬਿਕਰਮੀ ਕੈਲੰਡਰ ਦੇ ਮੁਤਾਬਕ ਮੈਂ ਇਹ ਆਪਣੇ ਗੁਰਪੁਰਬ ਮਨਾਉਣ ਲੱਗਿਆ ਸਾਡੇ ਬ੍ਰਾਹਮਣ ਕੋਲੋਂ ਪੁੱਛਣ ਕਿ ਕਦੋਂ ਸਾਡਾ ਗੁਰਪੁਰਬ ਹੈ। ਬ੍ਰਾਹਮਣ ਫੈਸਲਾ ਕਰੇ ਗੁਰੂ ਨਾਨਕ ਦਾ ਗੁਰਪੁਰਬ ਕਦੋਂ ਹੈ, ਬ੍ਰਾਹਮਣ ਫੈਸਲਾ ਕਰੇ ਗੁਰੂ ਅੰਗਦ ਸਾਹਿਬ ਦਾ ਗੁਰਪੁਰਬ ਕਦੋਂ ਹੈ, ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਪੁਰਬ ਕਦੋਂ। ਤਾਂ ਮੇਰੇ ਕਹਿਣ ਦਾ ਮਤਲਬ ਉਹ ਸਾਨੂੰ ਹਮੇਸ਼ਾ ਲਈ ਆਪਣਾ ਬ੍ਰਾਹਮਣਿਜ਼ਮ ਦੇ ਗੁਲਾਮ ਰੱਖਣਾ ਚਾਹੁੰਦੇ ਨੇ। ਜੇ ਤੁਸੀਂ ਇਸ ਗੁਲਾਮੀ ਤੋਂ ਦੇ ਜੂਰੇ ਨੂੰ ਲਾਹੁਣਾ, ਜੋ ਗੁਰੂ ਨਾਨਕ ਦੀ ਸੋਚ ਸੀ, ਜਿੱਥੋਂ ਇਹ ਸੰਘਰਸ਼ ਸ਼ੁਰੂ ਹੋਇਆ, ਜਿੱਥੋਂ ਇਨਕਲਾਬ ਗੁਰੂ ਨਾਨਕ ਦਾ ਇਨਕਲਾਬੀ ਲਹਿਰ ਸ਼ੁਰੂ ਜਿੱਥੋਂ ਹੋਈ, ਜੇ ਸੱਚਮੁੱਚ ਜੇ ਦੇਖੋ ਸ੍ਰੀ ਗੁਰੂ ਗ੍ਰੰਥ ਸਾਹਿਬ ਅੰਦਰ ਜੇ ਭਗਤਾਂ ਦੀ ਬਾਣੀ ਹੈ ਤਾਂ ਉਹ ਕਿਉਂ ਥਾਂ ਦਿੱਤੀ ਉਹਨਾਂ ਭਗਤਾਂ ਨੂੰ ਵਿੱਚ? ਕਿਉਂਕਿ ਉਹ ਸਾਰੇ ਤੁਸੀਂ ਹਰੀ ਬਾਣੀ ਉਹਨਾਂ ਦੀ ਰਚਨਾਵਾਂ ਪੜ੍ਹ ਕੇ ਦੇਖ ਲਓ, ਉਹ ਇਸੇ ਇਨਕਲਾਬ ਵਿੱਚੋਂ ਪੈਦਾ ਹੋਈਆਂ ਨੇ ਸਾਰੀਆਂ। ਉਹ ਵੀ ਇਸ ਗੁਲਾਮੀ ਤੋਂ ਪਰੇਸ਼ਾਨ ਸਨ।
ਠੀਕ।
ਤਾਂ ਉਸ ਇਨਕਲਾਬੀ ਲਹਿਰ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ, ਉਸ ਦੇ ਅਗੇਂਸਟ ਆਪਣੀ ਸਾਜ਼ਿਸ਼ ਨਾਲ ਇਹ ਜਿਹੜਾ ਹੈ ਸਾਡੇ ਤੇ ਉਹ ਗੁਲਾਮੀ ਦਾ ਜੂਲਾ ਬਣਾਈ ਰੱਖਣਾ ਚਾਹੁੰਦੇ ਨੇ। ਜੇ ਸਿੱਖ ਫੈਸਲਾ ਕੁਨ ਲੜਾਈ ਲੜ ਕੇ ਉਹ ਉਹ ਚੀਜ਼ਾਂ, ਉਹ ਉਹ ਕਰਮ ਕਾਂਡ, ਉਹ ਦਿਖਾਵੇ ਜੋ ਬ੍ਰਾਹਮਣਿਜ਼ਮ ਨਾਲ ਸੰਬੰਧ ਰੱਖਦੇ ਨੇ, ਭਾਵੇਂ ਉਹ ਕਿਸੇ ਦੇ ਰਾਹੀਂ ਵੀ ਨੇ, ਜਿੰਨੀ ਦੇਰ ਅਸੀਂ ਉਸ ਨੂੰ ਦਰਕਿਨਾਰ ਨਹੀਂ ਕਰਦੇ, ਕੱਢਦੇ ਨਹੀਂ ਆਪਣੇ ਵਿਹੜੇ ਵਿੱਚੋਂ ਉਹਨਾਂ ਗ੍ਰੰਥਾਂ ਨੂੰ ਵੀ, ਉਹਨਾਂ ਕਰਮਕਾਂਡਾਂ ਨੂੰ ਵੀ ਤੇ ਉਹਨਾਂ ਕੈਲੰਡਰਾਂ ਨੂੰ ਵੀ, ਸਾਰਾ ਕੁਝ, ਜਿਹੜੀ ਚੀਜ਼ ਸਾਨੂੰ, ਇੱਕ ਪਾਸੇ ਤੁਸੀਂ ਕਹਿੰਦੇ ਹੋ ਸਿੱਖ ਵੱਖਰੀ ਕੌਮ ਹੈ ਤੇ ਦੂਜੇ ਪਾਸੇ ਵੱਖਰੀ ਕੌਮ ਦੇ ਜਿਹੜੇ ਸਾਧਨ ਨੇ ਉਹ ਉਹਨਾਂ ਤੋਂ ਤੁਸੀਂ ਮੂੰਹ ਮੋੜੀ ਬੈਠੇ ਹੋ, ਕਮਜ਼ੋਰ ਪੈ ਰਹੇ ਹੋ। ਨਹੀਂ, ਇਸ ਵੇਲੇ ਜ਼ਰੂਰੀ ਹੈ ਜੇ ਸਿੱਖ ਨੂੰ ਕੋਈ ਅਹਿਸਾਸ ਹੈ ਕਿ ਸਿੱਖ ਨੂੰ ਆਜ਼ਾਦੀ ਚਾਹੀਦੀ ਹੈ, ਗੁਲਾਮੀ ਤੋਂ ਬਾਹਰ ਨਿਕਲਣਾ, ਤੇ ਸਿਰਫ ਉਹ ਕੋਈ ਮੁਲਕ ਬਣਾਉਣ ਦੀ ਆਜ਼ਾਦੀ ਹੀ ਆਜ਼ਾਦੀ ਨਹੀਂ। ਜੇ ਸਾਡੀ ਉਸ ਮੁਲਕ ਵਿੱਚ ਬੈਠ ਕੇ ਵੀ ਅਸੀਂ ਧੂਪਾਂ ਦੀ ਦੀਪਾਂ ਤੇ ਜੀ ਆਰਤੀਆਂ, ਉਹ ਕਹਿ ਰਿਹਾ ਵੀ ਹਜ਼ੂਰ ਸਾਹਿਬ ਅੰਦਰ ਆਰਤੀਆਂ ਉਤਾਰੀਆਂ ਜਾਂਦੀਆਂ ਨੇ, ਦਸਮ ਗ੍ਰੰਥ ਦੀ ਸਭ ਕੁਝ ਉਹ ਕਹਿ ਰਿਹਾ, ਤੇ ਜੇ ਅਸੀਂ ਕੋਈ ਆਪਣਾ ਮੁਲਕ ਬਣਾ ਕੇ ਉੱਥੇ ਵੀ ਦਸਮ ਗ੍ਰੰਥ ਦੀਆਂ ਆਰਤੀਆਂ ਉਤਾਰਨੀਆਂ ਨੇ, ਹਾਂਜੀ, ਤੇ ਫਿਰ ਤਾਂ ਅਸੀਂ ਸੁਦਰਸ਼ਨ ਦੇ ਸਿੱਖ ਹੀ ਹੋਏ ਜੋ ਉਹਦੀ ਸੋਚ ਨੂੰ ਅਪਣਾ ਰਹੇ।
ਹਾਂ ਸਹੀ।
ਇਸ ਲਈ ਸਾਨੂੰ ਪਹਿਲਾਂ ਇਹ ਫੈਸਲੇ ਕਰਨੇ ਪੈਣਗੇ ਕਿ ਅਸੀਂ ਜੇ ਕਿਸੇ ਦੇਸ਼ ਦੀ ਆਜ਼ਾਦੀ ਚਾਹੁੰਦੇ ਹਾਂ ਤੇ ਉਸ ਦੇਸ਼ ਵਿੱਚ ਅਸੀਂ ਉਹ ਬ੍ਰਾਹਮਣਿਜ਼ਮ ਦਾ ਕੁੰਡਾ ਪਹਿਲਾਂ ਲਾਹੀਏ ਤੇ ਉੱਥੋਂ ਆਜ਼ਾਦ ਹੋਈਏ।
ਬਿਲਕੁਲ ਜੀ, ਤੁਹਾਡੀਆਂ ਜਿੰਨੀਆਂ ਵੀ ਗੱਲਾਂ ਤੁਸੀਂ ਕੀਤੀਆਂ ਨੇ ਬਿਲਕੁਲ ਸਾਰਥਕ ਨੇ ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇਸ ਵਿਸ਼ੇ ਤੇ ਉੱਪਰ ਆਪਣੇ ਵਿਚਾਰ ਪ੍ਰਗਟ ਕੀਤੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ